ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਪੇਜ ਤੇ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਲੌਂਗੋਵਾਲ ਹਰਸ਼ ਆਟੋ ਡੀਲਜ਼ ਦੇ, ਜੋ ਕਿ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਆ। ਤੇ ਬਾਈ ਕੋਲੇ ਨਵੇਂ ਪੁਰਾਣੇ ਮੋਟਰਸਾਈਕਲ ਤੁਹਾਨੂੰ ਸਾਰੇ ਮਿਲ ਜਾਣਗੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਇੱਥੇ ਆਪਾਂ ਨੂੰ ਸਾਰੇ ਬਾਜ਼ਾਰ ਨਾਲੋਂ ਸਸਤੇ ਤੇ ਬਹੁਤ ਹੀ ਵਧੀਆ ਘੱਟ ਚੱਲੇ ਹੋਏ ਮੋਟਰਸਾਈਕਲ ਮਿਲ ਜਾਣਗੇ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ।
2018 ਮਾਡਲ ਆ ਜੀ, ਸਾਰਾ ਓਰੀਜਨਲ ਮੋਟਰਸਾਈਕਲ ਆ।
ਕਿੰਨੇ ਨਾਂ ਜੀ ਇਹ?
ਫਸਟ ਓਨਰ ਜੀ।
ਅੱਛਾ ਜੀ।
ਪਹਿਲੇ ਨਾਮ ਦਾ ਮੋਟਰਸਾਈਕਲ ਆ, 2018।
ਅੱਛਾ, ਇਹ ਕਿਹੜਾ ਆ ਗਿਆ? ਹੀਰੋ।
2018 ਜੀ।
ਠੀਕ ਹੈ ਜੀ।
ਇਹ ਕਾਰਬੋਰੇਟਰ ਵਾਲਾ ਮੋਟਰਸਾਈਕਲ ਆ ਜੀ।
ਠੀਕ ਹੈ ਜੀ।
ਬਹੁਤ ਘੱਟ ਮਿਲਦੇ ਨੇ ਜਿਹੜੇ ਅੱਜ ਦੀ ਘੜੀ।
ਕਾਪੀ ਕਾਗਜ਼?
ਕਾਪੀ ਕਾਗਜ਼ਾਂ ਦੀ ਪੂਰੀ ਜ਼ਿੰਮੇਵਾਰੀ ਹੈ, ਜਿਹੜਾ ਵੀਰ ਕਹੂਗਾ ਨਾਮ ਕਰਵਾ ਕੇ ਦੇਵਾਂਗੇ ਜੀ ਚੀਜ਼ ਅਗਲੇ ਨੂੰ।
ਠੀਕ ਹੈ ਜੀ।
ਨਾਮ ਕਰਾਉਣ ਦੀ ਜ਼ਿੰਮੇਵਾਰੀ ਵੀ ਆਪਣੀ ਆ, ਪਰ ਖਰਚਾ ਕਸਟਮਰ ਦਾ ਹੋਣਾ ਜਿਹੜਾ ਆਰਸੀ ਦਾ ਹੁੰਦਾ।
ਓਕੇ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨਾ ਮਾਡਲ ਆ ਗਿਆ ਜੀ?
CT 100 ਮਿਲ ਜੂ।
ਹਾਂਜੀ।
ਇਹ ਬੰਦ ਹੋ ਗਏ, ਬਹੁਤ ਔਖੇ ਮਿਲਦੇ ਨੇ ਵਧੀਆ ਮੋਟਰਸਾਈਕਲ।
ਠੀਕ, ਕਿੰਨਾ ਮਾਡਲ ਹੈ ਜੀ ਇਹ?
ਇਹ 2015 ਮਾਡਲ ਆ ਜੀ।
ਠੀਕ ਹੈ ਜੀ।
ਬਹੁਤ ਜਾਇਜ਼ ਰੇਟ 'ਚ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਅੱਗੇ?
ਤੇ ਸੈਲਫ ਸਟਾਰਟ ਡੀਲਕਸ 2014 ਮਾਡਲ ਹੈ ਇਹ।
ਠੀਕ ਹੈ ਜੀ। ਇਹ ਕਿੰਨੇ ਨਾਂ ਹੈ ਜੀ ਇਹ?
ਇਹ ਵੀ ਪਹਿਲੇ ਨਾਮ ਆ ਜੀ।
ਠੀਕ ਹੈ ਜੀ, ਪਹਿਲੇ ਨਾਂ ਇਹ ਵੀ।
ਪਹਿਲੇ ਨਾਮ ਦਾ।
ਠੀਕ ਹੈ ਜੀ।
ਲਗਭਗ ਆਪਣੇ ਲਵੇ ਜਿਹੜੇ ਮੋਟਰਸਾਈਕਲ ਮਿਲਣਗੇ ਪਹਿਲੇ ਨਾਮ ਦੇ ਤੇ ਸਾਰੇ ਓਰੀਜਨਲ ਮਿਲਣਗੇ ਜੀ।
ਠੀਕ ਹੈ ਜੀ। ਕੋਈ ਇੰਜਨ ਗੇਅਰ ਸਭ ਕੁਝ ਓਕੇ ਹੈ ਜੀ?
ਇੰਜਨ ਗੇਅਰ ਦੀ ਆਪਣੇ ਵੱਲੋਂ ਪੂਰੀ ਗਾਰੰਟੀ ਮਿਲੂ ਜੀ।
ਠੀਕ ਹੈ ਜੀ। ਤੇ ਇਹ ਕਿੰਨਾ ਆ ਗਿਆ ਜੀ?
ਹਾਂਜੀ। ਸਪਲੈਂਡਰ ਆ ਗਿਆ ਜੀ 2021 ਮਾਡਲ, ਪਹਿਲੇ ਨਾਮ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਗੇ ਆ ਗਿਆ ਹੀਰੋ ਸਪਲੈਂਡਰ।
ਤੇ ਇਹ ਆ ਗਿਆ ਜੀ ਸਪਲੈਂਡਰ ਐਕਸਟੈਕ ਮਾਡਲ, ਜਿਹੜਾ ਅੱਜ ਕੱਲ੍ਹ ਨਵਾਂ ਆਇਆ ਹੀਰੋ ਦਾ।
ਅੱਛਾ ਜੀ। ਠੀਕ ਹੈ ਜੀ। ਇੱਕ
2022 ਮਾਡਲ ਆ ਜੀ।
ਠੀਕ ਹੈ ਜੀ।
ਪਹਿਲੇ ਨਾਮ ਦਾ ਮੋਟਰਸਾਈਕਲ ਆ।
ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਆ ਗਿਆ ਪਲੈਟੀਨਾ। ਲਓ ਵੀ ਪਲੈਟੀਨਾ ਵੀ ਮਿਲ ਲੂ ਇੱਥੋਂ ਆਪਾਂ ਨੂੰ। ਕਹਿੰਦੇ ਪਲੈਟੀਨੇ ਦੀ ਡਿਮਾਂਡ ਬਹੁਤ ਜ਼ਿਆਦਾ ਹੈਗੀ।
ਪਲੈਟੀਨਾ ਪਹਿਲੇ ਨਾਮ ਦਾ ਮੋਟਰਸਾਈਕਲ ਹੈਗਾ।
ਠੀਕ ਹੈ ਜੀ।
ਸਾਰਿਆਂ ਦੇ ਸਰਕਾਰੀ ਨੰਬਰ ਪਲੇਟਾਂ ਮਿਲਣਗੀਆਂ ਲਗਭਗ, ਜਿਹਦੇ ਨਹੀਂ ਹੋਣਗੀਆਂ ਉਹ ਵੀ ਲਗਵਾ ਕੇ ਦੇਵਾਂਗੇ, ਪੂਰੀ ਜ਼ਿੰਮੇਵਾਰੀ ਹੋਊਗੀ ਜੀ ਮੋਟਰਸਾਈਕਲ ਦੀ।
ਠੀਕ ਹੈ ਜੀ। ਲਓ ਉਹ ਵੀ ਫੁੱਲ ਗਾਰੰਟੀ ਆ ਬਾਈ ਬਾਈ ਦੀ ਆਪਣੇ ਦੀ।
ਹਾਂਜੀ ਹਾਂਜੀ
ਬੈਠੇ ਆ ਬਾਈ ਹੋਣੀ, ਕੋਈ ਲਾਂਭਾ ਨਹੀਂ ਕਿਸੇ ਚੀਜ਼ ਦਾ। ਤੁਸੀਂ ਆਓ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਹਾਂਜੀ। ਸਪਲੈਂਡਰ ਆ ਗਿਆ ਜੀ, 2023 ਦੀ ਮੈਨੂਫੈਕਚਰ ਆ, 12ਵੇਂ ਮਹੀਨੇ ਦੀ, 2024 ਦੇ 8ਵੇਂ ਮਹੀਨੇ ਦਾ ਰਜਿਸਟਰਡ ਆ ਮੋਟਰਸਾਈਕਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਲਗਭਗ ਸਾਲ ਹੋਇਆ ਮੋਟਰਸਾਈਕਲ ਨੂੰ।
ਜਮਾਂ ਨਵੇਂ ਵਰਗਾ ਪਿਆ ਬਾਈ ਮੋਟਰਸਾਈਕਲ, ਚੈੱਕ ਕਰੋ ਤੁਸੀਂ, ਜਮਾਂ ਨਵਾਂ ਹੀ ਆ, ਕੋਕਾ ਪੀਸ ਆ।
ਬਿਲਕੁਲ
ਲਓ ਵੀ ਅੱਗੇ ਆ ਗਿਆ ਆਪਣਾ ਹੀਰੋ ਹੋਂਡਾ।
ਘੱਟ ਪੈਸੇ ਵਾਲਾ ਮੋਟਰਸਾਈਕਲ, ਤਸੱਲੀ ਵਾਲਾ, ਬਿਲਕੁਲ ਨਵੇਂ ਵਰਗਾ।
ਤੇ ਕਿੰਨਾ ਮਾਡਲ ਹੈ ਜੀ ਇਹ?
ਇਹ 2009 ਮਾਡਲ ਹੈ ਜੀ, ਪਹਿਲੇ ਨਾਮ ਦਾ ਮੋਟਰਸਾਈਕਲ ਆ।
ਇਹ ਵੀ ਪਹਿਲੇ ਨਾਂ ਤੇ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਧਰ ਸਪਲੈਂਡਰ ਇੱਕ ਹੋਰ ਖੜਾ ਆਪਣੇ ਕੋਲੇ।
ਸਪਲੈਂਡਰ 2017 ਮਾਡਲ ਆ ਜੀ।
ਠੀਕ ਹੈ ਜੀ।
ਕਾਰਬੋਰੇਟਰ ਵਾਲਾ ਮੋਟਰਸਾਈਕਲ ਆ।
ਠੀਕ ਹੈ ਜੀ।
ਇੰਜਨ ਗੇਅਰ ਦੀ ਪੂਰੀ ਜ਼ਿੰਮੇਵਾਰੀ ਆ, ਪਹਿਲੇ ਨਾਮ ਦਾ ਮੋਟਰਸਾਈਕਲ ਹੈਗਾ।
ਇਹਦੀ ਪੂਰੀ ਫੁੱਲ ਗਾਰੰਟੀ ਹੈ ਬਈ ਮੁੰਡਿਓ। ਹੋਰ ਕੀ ਚਾਹੀਦਾ, ਆ ਜਾਓ ਤੁਸੀਂ ਇੱਕ ਵਾਰੀ ਵੇਟ ਜ਼ਰੂਰ ਕਰੋ।
ਹਾਂਜੀ।
ਬਹੁਤ ਹੀ ਘੱਟ ਰੇਟਾਂ ਤੇ ਤੁਹਾਨੂੰ ਮਿਲ ਜਾਣਗੇ ਸਾਰੇ ਮੋਟਰਸਾਈਕਲ। ਤੇ ਇਹ ਮੋਟਰਸਾਈਕਲ ਜੀ?
ਇਹ 2023 ਮਾਡਲ ਹੈ ਜੀ, ਪਹਿਲੇ ਨਾਮ ਦਾ ਮੋਟਰਸਾਈਕਲ ਹੈਗਾ।
ਅੱਛਾ ਜੀ।
ਸਾਰਾ ਓਰੀਜਨਲ ਮੋਟਰਸਾਈਕਲ ਆ।
ਠੀਕ ਹੈ ਜੀ। ਇਹ ਵੀ ਸਾਰਾ ਓਰੀਜਨਲ ਹੈ ਜੀ।
ਹਾਂਜੀ ਹਾਂਜੀ।